ਪੂਰੇ ਜੱਟ ਨੰਗੇ ਹੋ ਕੇ ਖੜ ਜਾਂਦੇ ਨੇ। ਸਾਨੂੰ ਜ਼ਮੀਨਾਂ ਨਹੀਂ ਚਾਹੀਦੀਆਂ ਹੈ, ਸਾਨੂੰ ਹਿੱਸੇ ਨਹੀਂ ਚਾਹੀਦੇ। ਸਾਗ ਤੋੜ ਲੈਂਦੇ, ਉਹ ਵੀ ਖੋਹ ਲੈਂਦੇ ਨੇ।
ਅਸੀਂ ਜਾਨਾਂ ਵੀ ਦੇਵਾਂਗੇ ਇਹਦੇ ਖਾਤਰ, ਅਸੀਂ ਹੱਕ ਲੈ ਕੇ ਰਹੇ ਹਾਂ। ਇਹ ਸਰਕਾਰ ਦੀ ਗੁੰਡਾਗਰਦੀ ਆ।
ਜ਼ਮੀਨ ਕਿਹਦੀ ਮਾਂ? ਸਾਡੀ ਵੀ ਨਾਲ ਹੀ ਆ। ਸਾਡੀ ਉਹਦੇ ਮਾਂ ਸਾਡੇ ਹੱਥ ਚ ਆਊ ਜਿੱਦੇ ਸਾਨੂੰ ਹੱਕ ਮਿਲੂ। ਸ਼ੁਕਰ ਲੈ ਜਾਣ ਜੇਲਾਂ 'ਚ, ਲੈ ਜਾਣ ਜੇਲਾਂ 'ਚ, ਰੋਟੀਆਂ ਖਾ ਲਾਂਗੇ।
ਅਸੀਂ ਆਪਦੇ ਹੱਕ ਲੈ ਕੇ ਜਾਵਾਂਗੇ। ਕਿੰਨਾ ਕੁ ਚਿਰ ਬੰਨ ਲੋਗੇ ਸਾਨੂੰ? ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ।
ਕੋਈ ਗੱਲ ਨਹੀਂ, ਅਸੀਂ ਆਈਆਂ ਗ੍ਰਿਫਤਾਰੀਆਂ ਤੋਂ ਨਹੀਂ ਡਰਦੇ, ਸਾਨੂੰ ਹੋਰ ਮੌਕਾ ਮਿਲੂਗਾ।
ਮਰਨਾ ਮਨਜ਼ੂਰ ਆ, ਪਰ ਅਸੀਂ ਆਪਦਾ ਹੱਕ ਨਹੀਂ ਚਾਹੀਦਾ। ਤੁਸੀਂ ਆਪਦੀਆਂ ਗੱਡੀਆਂ 'ਚ ਬੈਠੇ ਹੋ, ਨੌਕਰੀਆਂ ਕਰਦੇ, ਸਾਨੂੰ ਵੀ ਚਾਹੀਦਾ ਕੁਛ। ਅਸੀਂ ਵੀ ਬੱਚੇ ਪਾਲਣੇ ਨੇ, ਅਸੀਂ ਲੋਕਾਂ ਮੂਹਰੇ ਹੱਥ ਥੋੜੀ ਅੱਡਾਂਗੇ ਹੁਣ ਤੱਕ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਅਸੀਂ
ਕੋਈ ਫੇਰ ਆਵਾਂਗੇ ਜੀ, ਅਸੀਂ ਆਵਾਂਗੇ ਜੀ, ਅਸੀਂ ਹਟਦੇ ਨਹੀਂ ਅਸੀਂ ਜੀ।
ਇਹ ਕੀ ਮਸਲਾ ਹੈ? ਕੀ ਕਿਹੜੀ ਜ਼ਮੀਨ ਤੇ ਤੁਸੀਂ ਕਬਜ਼ਾ ਕਰਨ ਜਾ ਰਹੇ ਹੋ? ਕਿਹੜੀ ਜ਼ਮੀਨ ਦੇ ਉੱਤੇ ਹੱਕ ਲੈਣਾ ਹੈ?
ਜ਼ਮੀਨ ਜਿਹੜੀ ਇੱਥੇ ਬੀੜ ਚ ਪਈ ਹੈ ਜੀ, ਨੌ ਸੌ ਸਤਾਈ ਏਕੜ ਸਤਵੀਰ ਰਾਜੇ ਦੀ, ਉਹ ਤੇ ਜਿਹੜੇ ਬਾਹਰਲੇ ਲੋਕਾਂ ਦਾ ਕਬਜ਼ਾ ਗਾ, ਉਹ ਸਾਡੇ ਬੇਜ਼ਮੀਨੇ ਕਿਸਾਨਾਂ ਤੇ ਮਜ਼ਦੂਰਾਂ 'ਚ ਵੰਡਣੀ ਚਾਹੀਦੀ ਆ ਤੇ ਉਹਦੇ ਤੇ ਅਸੀਂ ਕਬਜ਼ਾ ਲੈਣ ਜਾ ਰਹੇ ਸੀਗੇ।
ਤੁਹਾਨੂੰ ਗ੍ਰਿਫਤਾਰ ਕਰ ਲਿਆ?
ਕੋਈ ਗੱਲ ਨਹੀਂ, ਅਸੀਂ ਆਈਆਂ ਗ੍ਰਿਫਤਾਰੀਆਂ ਤੋਂ ਨਹੀਂ ਡਰਦੇ, ਸਾਨੂੰ ਹੋਰ ਮੌਕਾ ਮਿਲੂਗਾ।
ਵਧੀਆ ਗ੍ਰਿਫਤਾਰ ਕਰ ਲੈ, ਅਸੀਂ ਰੋਟੀ ਸਿਖਾਈ ਖਾ ਲਾਂਗੇ। ਹਾਂ, ਅੱਜ ਅਸੀਂ ਕਿਸੇ ਦੇ ਜਦੋਂ ਸਾਗ ਮਲ ਪੱਟ ਲੈਂਦੇ ਆ, ਝੁੱਗੇ ਲਾ ਕੇ ਜੱਟ ਉਹ ਵੀ ਲਹਾ ਲੈਂਦੇ ਨੇ, ਉਹ ਵੀ ਸਾਥੋਂ ਖੋਹ ਲੈਂਦੇ ਨੇ। ਸਾਡੇ ਸਾਗ ਮੁੱਲ ਨਾ ਪੱਟੋ, ਉਹ ਵੀ ਸਾਨੂੰ ਨੰਗੇ ਹੋ ਕੇ ਖੜ ਜਾਂਦੇ ਜੱਟ ਮੂਹਰੇ। ਅਸੀਂ ਸਰ ਸਾਨੂੰ ਇਹ ਦੱਸ ਦਿਓ,
ਮਤਲਬ ਤੁਸੀਂ ਆਪਦੇ ਹੱਕ ਲੈਣਾ?
ਹਾਂ, ਅਸੀਂ ਹੱਕ ਲੈਣਾ। ਸਾਨੂੰ ਇਹ ਦੱਸ ਦਿਓ, ਜ਼ਮੀਨ ਕਿਹਦੀ ਮਾਂਗੀ? ਜ਼ਮੀਨ ਕਿਹਦੀ ਮਾਂ? ਸਾਡੀ ਵੀ ਨਾਲ ਹੀ ਆ। ਜ਼ਮੀਨ ਕਿਹਨੇ ਜੰਮੀਆਂ, ਅਸੀਂ ਉੱਥੇ ਵਗ ਜਾਂਗੇ, ਅਸੀਂ ਉੱਥੇ ਵਗ ਜਾਂਗੇ। ਜਿਹਨੇ ਜ਼ਮੀਨ ਜੰਮੀ ਅਸੀਂ ਉੱਥੇ ਜਾਵਾਂਗੇ। ਆਖਰ ਨੂੰ ਅਸੀਂ ਜਿਹੜੇ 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 ਰਾਹ ਤੇ ਜਿਹੜੇ ਰਾਹ ਤੇ ਜੱਟ ਆਏ ਨੇ, ਜ਼ਿਮੀਂਦਾਰ ਆਏ ਨੇ, ਜ਼ਮੀਨਾਂ ਮਿਲ ਗਈਆਂ ਨੇ, ਉਸ ਰਾਹ ਅਸੀਂ ਆਏ। ਉਹਨਾਂ ਦੀ ਕਿਹੜਾ ਹੋਰ ਮਾਂ ਵੀ ਸਾਡੀ ਮਾਂ ਨਹੀਂ, ਸਾਡੀ ਵੀ ਮਾਂ। ਅਸੀਂ ਜ਼ਮੀਨ ਮੰਗਦੇ, ਸਾਨੂੰ ਵੀ ਹਿੱਸਾ ਮਿਲਣਾ ਚਾਹੀਦਾ।
ਕਬਜ਼ਾ ਲੈਣ ਦੇ ਲਈ ਆਏ ਜ਼ਮੀਨ
ਕਬਜ਼ਾ ਲੈਣਾ ਹੈ ਸਾਨੂੰ।
ਮਜ਼ਦੂਰ ਨੂੰ ਜ਼ਮੀਨ ਬਰਾਬਰ ਵੰਡੀ ਜਾਊਗੀ। ਇਹ ਸਾਡੇ ਤੇ ਧੱਕਾ ਹੀ, ਸਾਡੇ ਤੇ ਗੁੰਡਾਗਰਦੀ ਹੈ ਇਹ ਸਰਕਾਰ ਦੀ। ਅਸੀਂ ਹਰ ਹਾਲਤ 'ਚ ਜਾਣ ਦੀ ਕੋਸ਼ਿਸ਼ ਕਰਾਂਗੇ ਜੀ।
ਕੀ ਕਰਨਾ ਚਾਹੁੰਦੇ ਹੋ ਜ਼ਮੀਨ ਦੇ ਵਿੱਚ ਜਾ ਕੇ?
ਡਰਦੇ ਨਹੀਂ ਫਿਰ ਤੁਸੀਂ ਸਰਕਾਰ?
ਨਹੀਂ ਵੀਰੇ, ਡਰਦੇ
ਨਹੀਂ। ਕੀ ਪਤਾ ਕਦੋਂ ਕਿੰਨਾ ਦਿਨ ਰੱਖਣ।
ਡਰਨ ਦੀ ਲੋੜ ਹੀ ਨਹੀਂ ਹੈਗੀ। ਆਪਾਂ ਜਿਵੇਂ ਆਪਾਂ ਨੂੰ ਵੀ ਜਾਣਾ ਭਾਈ ਨੇ ਸਾਡੇ ਹੀ ਨੇ, ਇਹ ਵੀ ਆਪਣੇ ਨੇ, ਸਾਡੇ ਹੋਣਗੇ। ਅਸੀਂ ਕਿਸੇ ਖਾਤਰ ਨਹੀਂ, ਆਪਦੇ ਖਾਤਰ ਆਗਾ।
ਕਰਨਾ ਹੈ ਜ਼ਮੀਨ ਕਬਜ਼ਾ ਲੈਣਾ ਹੈ?
ਹਾਂ, ਜ਼ਮੀਨ ਦਾ ਕਬਜ਼ਾ ਲੈਣਾਗਾ।
ਹੱਕ ਜਮਾਉਣਾ ਜ਼ਮੀਨਾਂ ਤੇ?
ਹਾਂ, ਆਪਦੇ ਹੱਕ ਜਮਾਵਾਂਗੇ ਜੀ।
ਠੀਕ ਹੈ।
ਹੱਕ ਲੈਣ ਆਉਂਦੇ ਜੀ ਅਸੀਂ। ਹਾਂਜੀ, ਕੋਈ ਨਾ ਜੀ, ਕੋਈ ਨਾ, ਕੋਈ ਮਰ ਜਾਂਗੇ, ਕੋਈ ਡਰ ਨਹੀਂ। ਜਾਵਾਂਗੇ ਜਿੱਥੇ ਮਰਜ਼ੀ ਰੋਜ਼ ਲੈਵਾਂ ਜਾਵਾਂਗੇ। ਹਾਂ ਹਾਂ।
ਕੋਈ ਡਰ ਨਹੀਂ।
ਇਹ ਤਾਂ ਖਾ ਛੱਡਾਂਗੇ, ਮਰਨਾ ਮਨਜ਼ੂਰ ਆ, ਪਰ ਅਸੀਂ ਆਪਦਾ ਹੱਕ ਨਹੀਂ ਚਾਹੀਦਾ। ਤੁਸੀਂ ਆਪਦੀਆਂ ਗੱਡੀਆਂ 'ਚ ਬੈਠੇ ਹੋ, ਨੌਕਰੀਆਂ ਕਰਦੇ, ਸਾਨੂੰ ਵੀ ਚਾਹੀਦਾ ਕੁਛ। ਅਸੀਂ ਵੀ ਬੱਚੇ ਪਾਲਣੇ ਨੇ, ਅਸੀਂ ਲੋਕਾਂ ਮੂਹਰੇ ਹੱਥ ਥੋੜੀ ਅੱਡਾਂਗੇ ਹੁਣ ਤੱਕ।
ਕਿੰਨੇ ਕਿੰਨੇ ਜਾਣੇ ਆਏ ਸੀ ਤੁਸੀਂ? ਕਿੰਨੇ ਸੀ ਕੁੱਲ? ਕਿਹੜੇ ਪਿੰਡੋਂ ਆਏ ਸੀ?
ਅਸੀਂ ਅਸੀਂ ਕਿਲਾ ਹਕੀਮਾਂ ਤੋਂ, ਕਿਲਾ ਹਕੀਮਾਂ ਤੋਂ ਆਏ ਜੀ।
ਇਹ ਵਾਰੀ ਵਾਰੀ ਆਉਂਗੇ?
ਬਾਰੀ ਬਾਰੀ ਆਵਾਂਗੇ, ਜਿੰਨਾ ਚਿਰ ਸਾਨੂੰ ਹੱਕ ਨਹੀਂ ਮਿਲਦਾ ਅਸੀਂ ਆਵਾਂਗੇ। ਅਸੀਂ ਆਪਣੇ ਹੱਕ ਤੇ ਲੜਾਂਗੇ, ਹਰ ਹਾਲੀ ਲੜਾਂਗੇ, ਸਾਨੂੰ ਕਿਸੇ ਦਾ ਕੋਈ ਉਹ ਨਹੀਂ ਹੈਗਾ।
ਇੱਕ ਬਜ਼ੁਰਗ ਬੇਬੇ ਉਹਨਾਂ ਨੂੰ, ਬੇਬੇ ਜੀ ਕੀ ਕੀ ਕਰਨ ਆਏ ਸੀ ਤੁਸੀਂ ਇੱਥੇ?
ਉਹੀ ਆ ਗਏ ਭਾਈ, ਕੋਈ ਨਹੀਂ, ਉਹੀ ਆ ਗਏ।
ਅੱਛਾ।
ਹਾਂ
ਹਾਂ, ਕਿਹੜਾ ਪਿੰਡ ਆ ਜੀ? ਕਿਹੜਾ ਪਿੰਡ ਆ ਜੀ? ਤਾਂ ਬਜ਼ੁਰਗ ਮਾਤਾ ਜੀ ਵੀ ਤੁਸੀਂ ਦੇਖ ਰਹੇ ਹੋ।
ਸੰਘਰਸ਼ ਕਮੇਟੀ
ਜਿੰਦਾਬਾਦ, ਜਿੰਦਾਬਾਦ।
ਕਿਹੜੇ ਪਿੰਡ ਤੋਂ ਕੀ ਕਰ
ਹੇੜੀ ਕੇ ਪਿੰਡ ਦਾ, ਹੇੜੀ ਕੇ।
ਕੀ ਕਰਨ ਆਏ ਸੀ ਜੀ ਇੱਥੇ?
ਜ਼ਮੀਨ ਵਾ ਵਾਸਤੇ ਜੀ।
ਫਿਰ ਹੁਣ ਤਾਂ ਤੁਹਾਨੂੰ ਅਰੈਸਟ ਕਰ ਲਿਆ, ਗ੍ਰਿਫਤਾਰ ਕਰ ਲਿਆ ਹੁਣ ਤਾਂ।
ਗ੍ਰਿਫਤਾਰ ਕਰ ਲਿਆ ਤੁਹਾਨੂੰ ਤਾਂ।
ਤੇ ਕੋਈ ਗੱਲ ਨਹੀਂ ਜੀ, ਅਸੀਂ ਆਪੇ
ਕੋਈ ਗੱਲ ਨਹੀਂ, ਕੋਈ ਫੇਰ ਆਵਾਂਗੇ ਜੀ, ਅਸੀਂ ਆਵਾਂਗੇ ਜੀ, ਅਸੀਂ ਹਟਦੇ ਨਹੀਂ, ਅਸੀਂ ਜੀ ਆਵਾਂਗੇ ਜੀ ਅਸੀਂ।
ਬਾਪੂ ਜੀ ਕਿਹੜਾ ਪਿੰਡ
ਹਾਂ ਜੀ, ਆਵਾਂਗੇ ਜੀ। ਹੇੜੀ ਕੇ ਮੈਂ ਹੇੜੀ ਕੇ।
ਕਿਹੜੇ ਪਿੰਡੋਂ ਆਏ ਸੀ?
ਕਿਲਾ ਹਕੀਮਾਂ ਦੇ ਜਿੰਦਾਬਾਦ।
ਦੇਖਿਆ ਕਿ ਪੁਲਿਸ ਦੇ ਨਾਲ ਖਿੱਚਾ ਧੂਈ ਜਿਹੜੀ ਹੈਗੀ ਆ ਉਹ ਹੋ ਰਹੀ ਆ। ਜਿਹੜੇ ਆਏ ਸੀ ਤਾਂ ਉਹਨਾਂ ਨੂੰ ਖਿੱਚ ਖਿੱਚ ਕੇ ਬੱਸਾਂ ਦੇ ਵਿੱਚ ਜਿਹੜਾ ਹੈਗਾ ਉਹ ਸੁੱਟਿਆ ਜਾ ਰਿਹਾ ਤੇ ਜੀਂਦ ਰਿਆਸਤ ਦੀ ਜੀਂਦ ਰਿਆਸਤ ਦੀ ਜ਼ਮੀਨ ਦੇ ਉੱਪਰ ਕਬਜ਼ਾ ਕਰਨ ਦੇ ਲਈ ਤਕਰੀਬਨ ਨੌ ਸੌ ਏਕੜ ਤੋਂ ਵਧੇਰੇ ਦੀ ਜ਼ਮੀਨ ਆ, ਜਿਸ ਤੇ ਕਬਜ਼ਾ ਕਰਨ ਦੇ ਲਈ ਜਿਹੜੇ ਹੈਗੇ ਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਪਹੁੰਚੀ ਸੀ। ਤਾਂ ਤੁਸੀਂ ਦੇਖ ਰਿਹਾ ਕਿ ਕਿਸ ਤਰ੍ਹਾਂ ਦੇ ਨਾਲ ਜੋ ਮਹਿਲਾ ਆਗੂ ਸੀ, ਮਹਿਲਾ ਆਗੂਆਂ ਨੂੰ ਜਿਹੜਾ ਹੈਗਾ ਉਹ ਜੇਲ੍ਹਾਂ ਦੇ ਵਿੱਚ ਜਿਹੜਾ
ਲੈ ਕੇ ਜਾਵਾਂਗੇ।
ਹਰ ਹਾਲਤ 'ਚ ਅਸੀਂ ਜਾਨਾਂ ਵੀ ਦੇਵਾਂਗੇ ਇਹਦੇ ਖਾਤਰ, ਅਸੀਂ ਹੱਕ ਲੈ ਕੇ ਰਹੇ ਹਾਂ। ਇਹ ਸਰਕਾਰ ਦੀ ਗੁੰਡਾਗਰਦੀ ਆ, ਸੀਲਿੰਗ ਐਕਟ ਲਾਗੂ ਕੀਤਾ ਜਾਵੇ।
ਸਾਡੇ ਮੂਹਰੇ ਜੱਟ ਨੰਗੇ ਹੋ ਕੇ ਖੜ ਜਾਂਦੇ ਨੇ। ਸਾਨੂੰ ਜ਼ਮੀਨਾਂ ਨਹੀਂ ਚਾਹੀਦੀਆਂ ਹੈ, ਸਾਨੂੰ ਹਿੱਸੇ ਨਹੀਂ ਚਾਹੀਦੇ। ਅਸੀਂ ਵੱਟਾਂ ਤੇ ਜਾਂਦੇ ਜੱਟਾਂ ਤੇ, ਸਾਨੂੰ ਕੀ ਕੀ ਕੁਛ ਬੋਲਦੇ ਨੇ। ਸਾਗ ਤੋੜ ਲੈਂਦੇ, ਉਹ ਵੀ ਖੋਹ ਲੈਂਦੇ ਨੇ।
ਕਿੰਨਾ ਕੁ ਚਿਰ ਸਾਨੂੰ ਬੰਨ ਲਓਗੇ? ਕਿੰਨਾ ਕੁ ਚਿਰ ਬੰਨ ਲਓਗੇ ਸਾਨੂੰ? ਲੈ ਜਾਓ ਜਿੱਥੇ ਮਰਜ਼ੀ ਲੈ ਜਾਓ, ਇੱਥੇ ਨਹੀਂ ਜਿੰਨੇ ਮਰਜ਼ੀ ਲੈ ਜਾਓ।
ਦੇਖਿਆ ਕਿ ਕਿਸ ਤਰ੍ਹਾਂ ਦੇ ਨਾਲ ਸੁੱਟਿਆ ਜਾ ਰਿਹਾ ਆ।
ਸਾਡੇ ਸਾਡੇ ਤੇ ਮਾਰਨਾ ਨਹੀਂ ਚਾਹੀਦਾ, ਅਸੀਂ ਆਪਣੇ ਹੱਕ ਲੈ ਕੇ ਜਾਵਾਂਗੇ। ਹਾਂ, ਜਿਵੇਂ ਤੁਸੀਂ ਨੌਕਰੀ ਖਾ, ਸਾਨੂੰ ਵੀ ਨੌਕਰੀ ਚਾਹੀਦੀ ਹੈ, ਸਾਡੇ ਜਵਾਕਾਂ ਨੂੰ ਨੌਕਰੀ ਚਾਹੀਦੀ ਨੇ। ਭਗਵੰਤ ਮਾਨ ਵੋਟਾਂ ਲੈ ਕੇ ਬਹਿ ਗਏ ਅੰਦਰ ਹੁਣ, ਹਾਂ ਨਿਕਲੇ ਬਾਹਰੇ, ਹੁਣ ਅਸੀਂ ਉਹਦੇ ਨਾਲ ਵੀ ਗੱਲ ਕਰਾਂਗੇ।
ਅਸੀਂ ਹੇੜੀ ਕੇ
ਤਾਂ ਤਸਵੀਰਾਂ ਇਹ ਸੰਗਰੂਰ ਦੀਆਂ ਤਸਵੀਰਾਂ ਨੇ ਕਿ ਜਿਹੜੇ ਜਿਹੜੇ ਮਹਿਲਾ, ਚਾਹੇ ਮਹਿਲਾ ਆਗੂ ਨੇ ਚਾਹੇ ਉਹ ਪੁਰਸ਼ ਨੇ ਪਹੁੰਚੇ ਸੀ ਤਾਂ ਉਹਨਾਂ ਨੂੰ ਪੁਲਿਸ ਦੇ ਵੱਲੋਂ ਜਿਹੜਾ ਹੈਗਾ ਉਹ ਅਰੈਸਟ ਕੀਤਾ ਗਿਆ, ਪੀਆਰਟੀਸੀ ਦੀਆਂ ਬੱਸਾਂ ਦੇ ਵਿੱਚ ਬਿਠਾਇਆ ਜਾ ਰਿਹਾ। ਇਸ ਤੋਂ ਬਾਅਦ ਕਿ ਥਾਣੇ ਦੇ ਵਿੱਚ ਇਹਨਾਂ ਨੂੰ ਲਿਜਾਣਾ ਆ ਤਾਂ ਇਹਨਾਂ ਦੇ ਵੱਲੋਂ ਇਹੀ ਕਿਹਾ ਗਿਆ ਕਿ ਅਸੀਂ ਆਪਣੇ ਹੱਕ ਲੈ ਕੇ ਜਾਵਾਂਗੇ।
ਮਰਿਆ ਬਰਾਬਰੀ ਦਾ ਸਾਡੀ ਮਾਂ ਹੈ ਨਹੀਂ, ਜਦੋਂ ਸਾਡੇ ਕੋਲ ਕੋਈ ਹਿੱਸਾ ਨਹੀਂ, ਸਾਡੀ ਮਾਂ ਵੀ ਨਹੀਂ ਹੈਗੀ। ਸਾਡੀ ਉਹਦੇ ਮਾਂ ਸਾਡੇ ਹੱਥ ਚ ਆਊ ਜਿੱਦੇ ਸਾਨੂੰ ਹੱਕ ਮਿਲੂ, ਉਹਦੇ ਪਤਾ ਲੱਗੂ ਵੀ ਸਾਡੀ ਮਾਂ ਕਿਹੜੀ ਆ। ਉਹਦੇ ਪਤਾ
ਇਹ ਤਾਂ ਜੇ ਲੈ ਚੱਲੇ ਆ, ਕਿਵੇਂ ਕਬਜ਼ਾ ਲੈਣ ਦੇਣਗੇ? ਜੇਲ੍ਹਾਂ 'ਚ ਲੈ ਚੱਲੇ ਆ।
ਲੈ ਲੈ ਜਾਣ ਦੇ, ਸ਼ੁਕਰ ਲੈ ਜਾਣ ਜੇਲ੍ਹਾਂ 'ਚ, ਲੈ ਜਾਣ ਜੇਲ੍ਹਾਂ 'ਚ, ਰੋਟੀਆਂ ਖਾ ਲਾਂਗੇ।
ਮੁਰਦਾਬਾਦ।
ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅ, ਅ, ਸੰਗਰੂਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅ, ਇਹਨਾਂ ਅ, ਕੈਂਟਰਾਂ ਦੇ ਵਿੱਚ ਜਿਹੜੇ ਹੈਗੇ ਨੇ ਇਹ ਅ, ਅ, ਜਿਹੜੇ ਲੋਕ ਆਏ ਸੀ ਜ਼ਮੀਨ ਤੇ ਕਬਜ਼ਾ ਲੈਣ ਦੇ ਲਈ, ਤਕਰੀਬਨ ਨੌ ਸੌ ਏਕੜ ਤੋਂ ਵਧੇਰੇ ਦੀ ਜ਼ਮੀਨ ਆ, ਇਹਨਾਂ ਤੇ ਕਬਜ਼ਾ ਲੈਣ ਦੇ ਲਈ ਆਏ ਸੀ, ਤਾਂ ਇਹਨਾਂ ਨੂੰ ਬੱਸਾਂ ਦੇ ਵਿੱਚ ਭਰ ਕੇ ਜਿਹੜਾ ਹੈਗਾ ਨਜ਼ਦੀਕ ਦੇ ਥਾਣਿਆਂ ਦੇ ਵਿੱਚ ਲਿਜਾਇਆ ਜਾ ਰਿਹਾ। ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਜਿੰਨੇ ਵਾਰ ਮਰਜ਼ੀ ਤੁਸੀਂ ਜੇਲ੍ਹਾਂ ਦੇ ਵਿੱਚ ਲੈ ਜਾਓ, ਪਰ ਵਾਰ-ਵਾਰ ਅਸੀਂ ਫਿਰ ਜਿਹੜਾ ਹੈਗਾ ਉਹ ਜ਼ਰੂਰ ਇੱਥੇ ਪਹੁੰਚਾਂਗੇ। ਤਾਂ ਤਸਵੀਰਾਂ ਤਸਵੀਰਾਂ ਜਿਹੜੀਆਂ ਇਸ ਵੇਲੇ ਤੁਹਾਡੇ ਨਾਲ ਅ, ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਸੰਗਰੂਰ ਤੋਂ, ਨੌ ਸੌ ਏਕੜ ਤੋਂ ਵਧੇਰੇ ਦੀ ਜ਼ਮੀਨ ਜੀਂਦ ਰਿਆਸਤ ਦੀ ਆ, ਜਿਸ ਦੇ ਵਿੱਚ ਅ, ਅ, ਜ- ਜਿਹੜਾ ਹੈਗਾ ਨੇ ਜ਼ਮੀਨ ਅ, ਸੰਘਰਸ਼ ਕਮੇਟੀ ਦੇ ਵੱਲੋਂ ਅੱਜ ਕਬਜ਼ਾ ਲੈਣ ਦੀ ਵੀਹ ਤਰੀਕ ਜਿਹੜੀ ਆ ਉਹ ਮਿੱਥੀ ਗਈ ਸੀ। ਵੀਹ ਤਰੀਕ ਵੱਖੋ-ਵੱਖ ਥਾਵਾਂ ਤੋਂ ਜਿੱਥੇ ਅ, ਪੁਲਿਸ ਦੇ ਬੈ- ਬੈਰੀਕੇਡਿੰਗ ਕੀਤੀ ਹੋਈ ਹੈ, ਪੁਲਿਸ ਦੇ ਵੱਲੋਂ ਰੋਕਾਂ ਜਿਹੜੀਆਂ ਨੇ ਉਹ ਲਾਈਆਂ ਗਈਆਂ ਨੇ, ਤਾਂ ਬਹੁਤ ਜਗ੍ਹਾਵਾਂ ਦੇ ਉੱਪਰੋਂ ਜਿਹੜਾ ਹੈਗਾ ਅ, ਜਿਹੜੇ ਪਹੁੰਚ ਰਹੇ ਨੇ, ਜਿਹੜੇ ਲੋਕ ਅ, ਇਸ ਕਬਜ਼ੇ ਦੇ ਲਈ ਪਹੁੰਚ ਰਹੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਚਾਹੇ ਕੋਈ ਪਟਿਆਲਾ ਸਾਈਡ ਤੋਂ ਆ ਰਿਹਾ ਸੀ, ਕੋਈ ਮੂਨਕ ਸਾਈਡ ਤੋਂ ਆ ਰਿਹਾ ਸੀ, ਜਿਹੜੀ ਜਿਹੜੀ ਸਾਈਡ ਤੋਂ ਆ ਰਿਹਾ ਸੀ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ। ਤੇ ਇੱਥੇ ਹੁਣ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਜੋ ਵੀ ਪਹੁੰਚੇ ਉਹਨਾਂ ਨੂੰ ਅਰੈਸਟ ਕਰਕੇ ਪੀਆਰਟੀਸੀ ਦੀਆਂ ਗੱਡੀਆਂ ਦੇ ਵਿੱਚ ਲਿਜਾਇਆ ਗਿਆ। ਉਸ ਤੋਂ ਬਾਅਦ ਪੁਲਿਸ ਥਾਣਿਆਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੂੰ ਲਿਜਾਇਆ ਜਾਵੇਗਾ।